ਉੱਥੋਂ ਦੀਆਂ ਸਰਕਾਰਾਂ ਉਹਨੂੰ ਹੌਸਲਾ ਵਧਾਉਂਦੀਆਂ ਨੇ ਉਹਦਾ ਵੀ ਜੇ ਕਿਸੇ ਨੇ ਕੋਈ ਹੋਟਲ ਖੋਲ੍ਹ ਲਿਆ ਤਾਂ ਉਹਦੀ ਸਰਕਾਰ ਉੱਥੋਂ ਦੀ ਉਹਨੂੰ ਸਬਸਿਡੀਆਂ ਦਿੰਦੀ ਆ, ਲੋਨ ਦਿੰਦੀ ਆ ਵੀ ਇਹਨੂੰ ਵੱਡਾ ਕਰ ਲਾ, ਤੂੰ ਕੰਮ ਵੀ ਤਾਂ ਦੇਂਗਾ ਨਾ ਨਾਲ ਲੋਕਾਂ ਨੂੰ। ਇੱਥੇ ਸਾਨੂੰ ਡਰਾਉਂਦੀਆਂ ਨੇ ਸਰਕਾਰਾਂ ਜੇ ਕੋਈ ਕੰਮ ਸ਼ੁਰੂ ਕਰ ਲਈਏ ਵੀ ਐਂ ਕਿਵੇਂ ਕਰ ਲਿਆ, ਸਾਡਾ ਹਿੱਸਾ ਕਿੱਥੇ ਹੈ? ਆਹ ਫਰਕ ਹੈ। ਮੈਂ ਇੱਕ ਵਾਰੀ ਚਮਕੌਰ ਸਾਹਿਬ ਤੋਂ ਆ ਰਿਹਾ ਸੀ ਰੈਲੀ ਕਰਕੇ ਕੋਈ ਰਾਤ ਨੂੰ, ਇੱਕ ਢਾਬਾ ਵਿਚਾਲੇ ਉੱਥੇ ਮੋਰਿੰਡੇ ਤੇ ਚਮਕੌਰ ਸਾਹਿਬ ਦੇ ਵਿਚਾਲੇ, ਉੱਥੇ ਰੋਟੀ ਖਾਣ ਲੱਗ ਗਏ। ਚਲੋ ਅਸੀਂ ਤਾਂ ਆਮ ਢਾਬਿਆਂ ਤੇ ਰੋਟੀ ਖਾਣ ਵਾਲੇ ਹਾਂ, ਆਪਾਂ ਕੋਈ ਕਿਹੜਾ ਕਿਹੜੇ ਜਥੇਦਾਰਾਂ ਦੇ ਘਰੇ 36 ਕਿਸਮ ਦਾ ਭੋਜ ਖਾਂਦੇ ਹਾਂ ਇਹਨਾਂ ਵਾਂਗੂ, ਅਕਾਲੀਆਂ ਕਾਂਗਰਸੀਆਂ ਵਾਂਗੂ। ਚਲੋ ਲੋਕ ਇਕੱਠੇ ਹੋ ਗਏ, ਮੇਰੇ ਨਾਲ ਫੋਟੋ ਖਿਚਾਉਣ ਲੱਗ ਗਏ। ਚਲੋ ਮਸ਼ਹੂਰ ਆ ਮੈਂ, ਪਿਆਰ ਕਰਦੇ ਆ ਮੈਨੂੰ। ਢਾਬੇ ਦਾ ਮਾਲਕ ਵੀ ਆ ਗਿਆ, ਦੱਸਤਾ ਹੋਣਾ ਉਹਨਾਂ ਨੇ ਵੀ Bhagwant Mann ਆਇਆ ਜੀ। ਉਹ ਕਹਿੰਦਾ ਵੀ ਮੈਂ ਆਉਣਾ, ਨਾਲ ਹੀ ਉਹਦਾ ਘਰ ਸੀ, ਉਹ ਵੀ ਆ ਗਿਆ ਉਹਦੇ ਬੱਚਿਆਂ ਸਮੇਤ। ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਕਿਵੇਂ ਚੱਲਦਾ ਸਰਦਾਰ ਜੀ ਢਾਬਾ? ਉਹ ਮੈਨੂੰ ਪਰਾਂ ਜਿਹੇ ਲਿਜਾ ਕੇ ਹੌਲੀ ਜਿਹੀ ਕਹਿੰਦਾ, ਬਸ ਇਹੀ ਦਿਨ ਰਾਤ ਅਰਦਾਸ ਕਰਦੇ ਆ ਜੀ, ਬਾਹਲਾ ਵਧੀਆ ਨਾ ਚੱਲੇ, ਨਹੀਂ ਸਰਕਾਰਾਂ ਵਾਲੇ ਤੰਗ ਕਰਨ ਲੱਗ ਜਾਣਗੇ, ਹਿੱਸਾ ਪਾਓ ਸਾਡਾ। ਲੈ ਕਹਿੰਦਾ ਟਰੱਕ ਟਰੁੱਕ ਜੇ ਪਰੇ ਹੀ ਖੜਾ ਦਿੰਦੇ ਵੀ ਤਾਂ ਪੈਂਚਰ ਖੜੇ ਨੇ, ਸਾਡੇ ਨਹੀਂ ਖੜੇ। ਲੈ ਐਂ ਆਦੰਬੋ ਆਦੰਬੋ ਕਰਦੇ ਦੇਖਦੇ ਫਿਰਦੇ ਨੇ ਕਿਹਦਾ ਕੰਮ ਚੱਲਦਾ ਯਾਰ, ਉਹ ਤੋਂ ਪੈਸੇ ਲਈਏ। ਲੈ ਸਾਨੂੰ ਸਫਲਤਾ ਤੋਂ ਡਰਨ ਲਾ ਰੱਖਿਆ ਇਹਨਾਂ ਨੇ ਵੀ ਕਿਤੇ ਕਾਮਯਾਬ ਨਾ ਹੋ ਜਾਓ ਕਿਤੇ, ਫਿਰ ਕਿਵੇਂ ਕਿਵੇਂ ਚੱਲੂਗਾ ਜੀ ਮੁਲਕ। ਸਾਡੀ ਜਾਂ ਧਰਤੀ 'ਚ ਕੋਈ ਖੋਟ ਹੋਵੇ, ਸਾਡੀ ਮਿਹਨਤ 'ਚ ਕੋਈ ਕਮੀ ਹੋਵੇ, ਦਿਨ ਰਾਤ ਇੱਕ ਕਰ ਦਿੰਦੇ ਅਸੀਂ, ਝਾੜ ਵੀ ਵਧੀਆ, ਕਰਜ਼ਈ ਫੇਰ ਕਿਉਂ ਬਈ? ਕਾਰਨ ਆ ਉਹਦਾ ਇੱਕ, ਜਿਹੜੇ ਆਪਾਂ ਮੂਹਰੇ ਲਾਏ ਸੀ ਨਾ ਬੰਦੇ, ਉਹਨਾਂ ਨੇ ਆਪਣੇ ਹੱਕ 'ਚ ਨਹੀਂ, ਆਪਾਂ ਤਾਂ ਉਹਨਾਂ ਦੇ ਹੱਕ 'ਚ ਵੋਟ ਪਾਤੀ, ਉਹਨਾਂ ਦੇ ਆਪਣੇ ਹੱਕ 'ਚ ਨਹੀਂ ਪਾਏ। ਕਦੇ ਆਪਣੇ ਹੱਕ 'ਚ ਕਾਨੂੰਨ ਨਹੀਂ ਬਣਾਏ ਉਹਨਾਂ ਨੇ ਵੀ ਕਿਵੇਂ ਨਾ ਕਿਵੇਂ ਖੇਤੀ ਨੂੰ ਪੈਰਾਂ ਸਿਰ ਕਰ ਦਈਏ। ਕੱਲੀ ਖੇਤੀ ਨਾਲ ਕੱਲਾ ਕਿਸਾਨ ਥੋੜੀ ਮਰਦਾ, ਉਹਦੇ ਨਾਲ ਖੇਤ ਮਜ਼ਦੂਰ ਵੀ ਜੁੜਿਆ ਹੋਇਆ। ਫਰਜ਼ ਕਰੋ ਮੇਰਾ 10 ਕਿੱਲੇ ਨਰਮਾ ਮਰ ਗਿਆ, ਮੇਰਾ ਨੁਕਸਾਨ ਹੋ ਗਿਆ, ਪਰ ਉਹਨਾਂ ਘਰਾਂ ਦਾ ਵੀ ਨੁਕਸਾਨ ਹੋ ਗਿਆ ਜਿਨ੍ਹਾਂ ਨੇ ਮੇਰਾ ਨਰਮਾ ਚੁੱਕ ਕੇ ਦਿਹਾੜੀਆਂ ਕਰਕੇ ਕਬੀਲਦਾਰੀ ਚਲਾਉਣੀ ਸੀ। ਉਹਨਾਂ ਨੂੰ ਕਿਸੇ ਖਾਤੇ 'ਚ ਨਹੀਂ ਮੰਨਦੇ ਜੀ। ਫਿਰ ਬਾਜ਼ਾਰ ਮਾਰੇ ਜਾਂਦੇ ਨੇ ਛੋਟੇ ਛੋਟੇ ਬਾਜ਼ਾਰ, ਸੁਣਨੇ ਜੋ ਜੇਬ 'ਚ ਹੈ ਨਹੀਂ ਕੱਖ, ਬਾਜ਼ਾਰ ਕੀ ਕਰਨ ਜਾਵਾਂਗੇ? ਚੈਨ ਜੁੜੀ ਹੋਈ ਹੈ ਸਾਰੀ ਇਹ। ਖੇਤੀ ਨੂੰ ਬਾਹਰ ਕਿਵੇਂ ਕੱਢਣ, ਇਹ ਤਾਂ ਸਮੱਸਿਆ। ਚਲੋ ਹੁਣ ਹੱਲ ਕੀ ਹੈ? ਹੱਲ ਦੋ ਤਿੰਨ ਨੇ। ਪਹਿਲੀ ਗੱਲ ਤਾਂ ਸਵਾਮੀਨਾਥਨ ਦੀਆਂ ਰਿਪੋਰਟਾਂ ਲਾਗੂ ਕਰਨ ਦੀ ਯੂਨੀਅਨਾਂ ਮੰਗ ਕਰਦੇ ਨੇ। ਤੁਹਾਡੇ ਚੋਂ ਕਿੰਨਿਆਂ ਕੁ ਨੂੰ ਪਤਾ ਕਿ ਸਵਾਮੀਨਾਥਨ ਦੀਆਂ ਰਿਪੋਰਟਾਂ ਕੀ ਨੇ, ਕੀ ਕਹਿੰਦੀਆਂ ਨੇ? ਹੱਥ ਖੜਾ ਕਰ ਸਕਦਾ ਕੋਈ ਸਵਾਮੀਨਾਥਨ ਦੀ ਰਿਪੋਰਟ? ਨਹੀਂ ਪਤਾ, ਕੋਈ ਨਹੀਂ। ਮੈਂ ਬਹੁਤ ਸਰਲ ਤਰੀਕੇ ਨਾਲ ਸਮਝਾ ਦਿੰਦਾ, ਮੇਰਾ ਫਰਜ਼ ਹੈ, ਮੈਂ ਤੁਹਾਡਾ ਐਮਪੀ।
ਸਵਾਮੀਨਾਥਨ ਇੱਕ ਬਹੁਤ ਵੱਡਾ ਖੇਤੀ ਵਿਗਿਆਨੀ, 2007 ਚ ਉਹਨੇ ਇੱਕ ਰਿਪੋਰਟ ਦਿੱਤੀ ਖੇਤੀ ਨੂੰ ਬਚਾਉਣ ਦੀ। ਉਹ ਕਹਿੰਦਾ ਜੇ ਬੀਜ ਤੋਂ ਲੈ ਕੇ, ਬੀਜ ਦੇ ਖਰਚ ਤੋਂ ਲੈ ਕੇ ਮੰਡੀ ਤੱਕ ਪਹੁੰਚਾਉਣ ਤੱਕ ਕਿਸੇ ਫਸਲ ਤੇ 100 ਰੁਪਈਆ ਖਰਚ ਆਉਂਦਾ, ਤਾਂ ਉਹ ਜਿਹੜਾ ਕਿਸਾਨ ਹੈ ਜਿਹਨੇ ਉਹ ਫਸਲ ਲਗਾਈ ਹੈ, ਉਹਨੂੰ ਮੰਡੀ ਚੋਂ 150 ਰੁਪਈਆ ਲੈ ਕੇ ਘਰੇ ਆਉਣਾ ਚਾਹੀਦਾ। ਜੇ 10,000 ਰੁਪਏ ਲੱਗਿਆ ਕਿਸੇ ਫਸਲ ਤੇ ਬੀਜਣ ਤੋਂ ਲੈ ਕੇ ਮੰਡੀ ਤੱਕ, ਤਾਂ ਉਹਨੂੰ 15,000 ਰੁਪਏ ਮਿਲਣਾ ਚਾਹੀਦਾ। ਇਹ ਆ ਸਵਾਮੀਨਾਥਨ ਦੀ ਰਿਪੋਰਟ, ਜਮਾ ਸਿੰਪਲ। ਮਿੱਤਲ ਸਾਹਿਬ ਖੜੇ ਨੇ, ਰੋਜ਼ ਟੀਵੀ ਤੇ ਬੋਲਦੇ, ਡਿਬੇਟਾਂ ਚ ਜਾਂਦੇ ਆ। ਸੋ ਆਪਣਾ ਬੀਜੇਪੀ ਨੇ, modi ਨੇ 2014 ਚ ਆਪਣੇ ਭਾਸ਼ਣ 'ਚ ਵੀ ਤੇ ਆਪਣੇ ਮੈਨੀਫੈਸਟੋ 'ਚ ਵੀ ਕਿਹਾ ਕਿ ਮੈਂ ਸਵਾਮੀਨਾਥਨ ਦੀਆਂ ਰਿਪੋਰਟਾਂ ਲਾਗੂ ਕਰੂੰਗਾ। ਕਿਹਾ ਸੀ, ਨਹੀਂ ਕੀਤੀ। ਸੁਪਰੀਮ ਕੋਰਟ 'ਚ ਐਫੀਡੇਵਿਟ ਦਿੱਤਾ ਕਿ ਕਰ ਨਹੀਂ ਸਕਦੇ। ਜਿਸ ਦਿਨ ਐਫੀਡੇਵਿਟ ਦਿੱਤਾ, ਪਾਰਲੀਮੈਂਟ ਚੱਲਦੀ ਸੀ, ਮੈਂ ਪਾਰਲੀਮੈਂਟ 'ਚ ਪੁੱਛਿਆ, modi ਸਾਹਿਬ, ਸਵਾਮੀਨਾਥਨ ਦੀਆਂ ਰਿਪੋਰਟਾਂ ਕਿਉਂ ਲਾਗੂ ਕਰਦੇ ਤੁਸੀਂ? ਤੁਸੀਂ ਆਪ ਕਿਹਾ ਸੀਗਾ ਮੈਨੀਫੈਸਟੋ 'ਚ। ਕਹਿੰਦੇ ਜਵਾਬ ਆਇਆ, ਕਹਿੰਦੇ ਕਿਉਂਕਿ ਜਿਹੜਾ ਬੋਲਦਾ ਉਹਦਾ ਜਵਾਬ ਦੇਣਾ ਪੈਂਦਾ, ਲਿਖਤੀ ਵੀ ਐਸੇ ਵੀ। ਕਹਿੰਦੇ ਕਿ ਤਾਂ ਨਹੀਂ ਅਸੀਂ ਲਾਗੂ ਕਰ ਸਕਦੇ ਕਿਉਂਕਿ ਇਹਦੇ ਨਾਲ ਫਸਲਾਂ ਦੇ ਆਪਣਾ ਮਹਿੰਗਾਈ ਹੋ ਜੂਗੀ ਬਾਜ਼ਾਰ 'ਚ, ਖਾਣ ਪੀਣ ਵਾਲੀਆਂ ਚੀਜ਼ਾਂ ਦੇ ਰੇਟ ਵੱਧ ਜਾਣਗੇ। ਮੈਂ ਕਿਹਾ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਰੇਟ ਫਸਲਾਂ ਦੇ ਭਾਅ ਵਧਾਏ ਤੇ ਨਹੀਂ ਵੱਧਦੇ, ਖਾਣ ਪੀਣ ਵਾਲੀਆਂ ਚੀਜ਼ਾਂ ਦੇ ਰੇਟ ਜਮਾਖੋਰੀ ਕਰਕੇ ਵੱਧਦੇ ਨੇ। ਜਿਹੜੇ ਤੁਹਾਡੇ ਬੰਦੇ ਜਿਹੜੇ ਵੱਡੇ ਵੱਡੇ ਸਟਾਕ ਰੱਖ ਲੈਂਦੇ ਨੇ, ਜਦੋਂ ਉਹਦੀ ਕਮੀ ਹੋ ਜਾਂਦੀ ਹੈ ਬਾਜ਼ਾਰ 'ਚ, ਜਦੋਂ ਮਾਰਕੀਟ ਚੜ੍ਹਦੀ ਹੈ ਫੇਰ ਵੇਚਦੇ ਆ। ਉਹੀ ਆਲੂ ਸਾਡੇ ਰੁਲਦੇ ਨੇ, 4 ਮਹੀਨੇ ਬਾਅਦ ਉਹੀ ਆਲੂ ਅਸੀਂ 80 ਰੁਪਏ ਕਿਲੋ ਖਰੀਦਦੇ ਫਿਰਦੇ ਹੁੰਦੇ ਆ। ਇਹ ਮਹਿੰਗਾਈ ਕੌਣ ਵਧਾਉਂਦਾ? ਇਹ ਆਲੂ ਪੈਦਾ ਕਰਨ ਵਾਲਾ। ਉਹ ਮੁੱਕਰ ਗਏ ਸਵਾਮੀਨਾਥਨ। kejriwal ਨੇ ਕੀ ਕੀਤਾ? kejriwal ਨੇ ਕਿਹਾ ਕਿ ਕਰੋ ਆਪਾਂ ਸਟੇਟ ਆ, ਸਟੇਟ ਨਹੀਂ ਲਾਗੂ ਕਰ ਸਕਦੀ ਸਵਾਮੀਨਾਥਨ ਨੂੰ, ਸੈਂਟਰ ਕਰ ਸਕਦਾ। ਕਹਿੰਦੇ ਚੱਲ ਨਹੀਂ ਕਰਦੇ ਨਾ ਸਹੀ। ਭਾਅ ਕਿੰਨਾ ਜੀ ਹੁਣ ਫਸਲ ਦਾ ਇਸ ਵਕਤ? ਆਪਾਂ ਕਣਕ ਵੇਚਾਂਗੇ 5-7 ਦਿਨਾਂ ਨੂੰ, 10 ਦਿਨਾਂ ਨੂੰ। ਕੀ ਭਾਅ ਤੇ ਵੇਚਾਂਗੇ? 1840 ਰੁਪਏ। ਸਵਾਮੀਨਾਥਨ ਦੀਆਂ ਰਿਪੋਰਟਾਂ ਮੁਤਾਬਕ ਭਾਅ ਬਣਦਾ 2616 ਰੁਪਏ। kejriwal ਕਹਿੰਦਾ ਇਹ ਕਰਦੇ ਆ, ਰਿਪੋਰਟ ਤਾਂ ਆਪਾਂ ਲਾਗੂ ਕਰ ਨਹੀਂ ਸਕਦੇ ਸਟੇਟ ਵੱਲੋਂ, ਆਪਾਂ ਇਹ ਕਰਦੇ ਹਾਂ, ਫਰਕ ਕਿੰਨਾ ਇਹਨਾਂ 'ਚ? 775 ਰੁਪਏ ਕੁਇੰਟਲ ਦਾ। ਕਹਿੰਦਾ ਦਿੱਲੀ ਦੇ ਕਿਸਾਨਾਂ ਨੂੰ ਆਪਾਂ 775 ਰੁਪਇਆ ਬੋਨਸ ਦੇ ਕੇ ਸਵਾਮੀਨਾਥਨ ਦੀਆਂ ਰਿਪੋਰਟਾਂ ਦੇ ਬਰਾਬਰ ਦਾ ਭਾਅ ਦੇਵਾਂਗੇ। ਦਿੱਲੀ ਵਾਲੇ ਵੇਚਣਗੇ 2616, ਦਿੱਲੀ ਵਾਲੇ 26 ਕੁਇੰਟਲ ਵੇਚਣਗੇ, ਹੁਣ ਆਪਾਂ 1840 ਵੇਚਣਗੇ। ਇਹ ਕੈਪਟਨ ਕਿਉਂ ਨਹੀਂ ਕਰ ਸਕਦਾ ਬਈ? ਰਾਹੁਲ ਗਾਂਧੀ ਕਹਿੰਦਾ ਮੈਂ ਅਲੱਗ ਬਜਟ ਲਿਆਇਆ ਕਰੂੰਗਾ ਜੇ ਮੈਂ ਪ੍ਰਧਾਨ ਮੰਤਰੀ ਬਣ ਗਿਆ ਕਿਸਾਨਾਂ ਦਾ। ਉਹ ਤਾਂ ਬਣੇਗਾ, ਪਤਾ ਨਹੀਂ ਨਾ ਬਣੇਗਾ। ਭਾਈ ਇੱਥੇ ਤਾਂ ਤੇਰੀ ਸਰਕਾਰ ਹੈ, ਤੂੰ ਇੱਥੇ ਕਹਿ ਦੇ ਇਹਨਾਂ ਨੂੰ ਕਿ ਭਾਈ 775 ਦੇ ਦਿਓ ਤੁਸੀਂ ਵੀ। 100 ਕਰੋੜ ਰੁਪਇਆ kejriwal ਨੇ ਕੱਢ ਕੇ ਰੱਖ ਲਿਆ। 80,000 ਏਕੜ ਜ਼ਮੀਨ ਆ ਉੱਥੇ, 22-23,000 ਰੁਪਇਆ ਕਿੱਲੇ ਦਾ ਫਰਕ ਪੈਂਦਾ ਆਮਦਨ 'ਚ। ਫਿਰ ਦੱਸੋ ਮੈਨੂੰ, ਜਦੋਂ 22-23,000 ਰੁਪਇਆ ਕਿੱਲੇ ਦੇ ਆਪਾਂ ਨੂੰ ਵੱਧ ਆਮਦਨ ਆਵੇ, ਕਰਜ਼ਾ ਲੈਣ ਦੀ ਲੋੜ ਕਿਉਂ ਪਵੇ? ਵੀ ਅਸੀਂ ਕਰਜ਼ਾ ਮਾਫੀ ਨਹੀਂ, ਕਰਜ਼ਾ ਮੁਕਤੀ ਚਾਹੁੰਦੇ ਆ। ਆ ਥੋੜੇ ਸਾਲ ਪਹਿਲਾਂ ਕਿਸਾਨ ਹੱਸਦਾ ਖੇਡਦਾ ਹੁੰਦਾ ਸੀ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਹੁਣ ਗਿਆ ਮੇਲੇ ਕੋਈ ਦਮਾਮੇ ਮਾਰਦਾ?
ਸੱਥਾਂ ਚੋਂ ਰੌਣਕਾਂ ਉੱਡ ਗਈਆਂ, 30-30 ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ, ਚਿੰਤਾ ਚਿਖਾ ਸਮਾਨ। ਪੰਜਾਬੀ ਪੂਰੀ ਦੁਨੀਆ 'ਚ ਕਾਮਯਾਬ ਨੇ, punjab 'ਚ ਫੇਲ ਨੇ। ਕਿਉਂ ਬਈ? ਤੁਸੀਂ ਇਹ ਦੇਖ ਲਓ ਉਹਨਾਂ ਮੁਲਕਾਂ ਦੇ ਵਿੱਚ ਕਿਸ ਤਰ੍ਹਾਂ ਡਿਸਪਲਿਨ ਹੋਊਗਾ, ਕਿੰਨਾ ਉਹਨਾਂ ਮੁਲਕਾਂ ਦੇ ਵਿੱਚ ਸਿਸਟਮ ਉਹਨਾਂ ਨੇ ਵਧੀਆ ਫਿੱਟ ਕੀਤਾ ਹੋਊ। ਇੱਥੋਂ ਆਪਣੇ ਮੁੰਡੇ ਦਾ ਵੀਜ਼ਾ ਲੱਗ ਜੇ ਨਾ, ਆਪਾਂ ਐਂ ਕਹਿ ਦਿੰਦੇ ਆ ਸ਼ੁਕਰ ਹੈ ਸਾਡਾ ਘਰ ਬਚ ਗਿਆ। ਵੀਜ਼ਾ ਲੱਗ ਜੇ ਤਾਂ ਕਹਿਣ ਲੱਗ ਜਾਂਦੇ ਸ਼ੁਕਰ ਹੈ ਸਾਡਾ ਘਰ ਬਚ ਗਿਆ। ਹੁਣ ਇਹਦਾ ਮਤਲਬ ਸਾਡਾ ਮੁੰਡਾ ਮਲੇਸ਼ੀਆ ਜਾਵੇ, ਸਾਊਦੀ ਅਰਬ ਜਾਵੇ, ਇਰਾਕ 'ਚ ਵੀ ਫਿਰਦੇ ਨੇ ਯਾਰ। 5000 ਮੁੰਡਾ ਤਾਂ ਮੈਂ ਕਢਾ ਕੇ ਲਿਆਇਆ ਉਦੋਂ ਲੜਾਈ ਲੱਗੀ ਸੀ ਜਦੋਂ। ਇਹਦਾ ਮਤਲਬ punjab ਦੇ ਹਾਲਤ ਯਾਰ, ਇਹ ਹਾਲਾਤ ਜਿਹੜੇ ਨੇ ਉਹ ਇਰਾਕ ਨਾਲੋਂ ਵੀ ਮਾੜੇ ਨੇ। ਅਰਮਾਨੀਆਂ 'ਚ ਬੱਕਰੀਆਂ ਚਰਦੇ ਫਿਰਦੇ ਆਪਣੇ ਮੁੰਡੇ, ਅਰਮੀਨੀਆ 'ਚ ਹੁਣੀ ਬਚਾ ਕੇ ਲਿਆਂਦੇ 4-5। ਆਹ ਹਾਲਾਤ ਨੇ। ਮੈਂ ਇੱਕ ਬਜ਼ੁਰਗ ਨੂੰ ਪੁੱਛਿਆ, ਮੈਂ ਕਿਹਾ ਜੀ ਕੀ ਕੰਮ ਕਰਦੇ ਹੋ? ਕਹਿੰਦੇ ਮੁੰਡਾ ਬਾਹਰ ਹੈ। ਮੈਂ ਕਿਹਾ ਜੀ ਮੈਂ ਤੁਹਾਨੂੰ ਪੁੱਛਿਆ ਕੰਮ ਕਰ। ਕਹਿੰਦੇ ਫਿਰ ਬਸ ਤੂੰ ਬਾਹਰ ਆ ਤਾਂ ਵਧੀਆ ਠੀਕ ਬੱਲੇ। ਅੱਜ 13 ਅਪ੍ਰੈਲ 2019 ਹੈ, ਠੀਕ 100 ਸਾਲ ਪਹਿਲਾਂ ਅੱਜ ਦੇ ਦਿਨ 13,1919 ਨੂੰ ਜਲਿਆਂਵਾਲੇ ਬਾਗ ਦੇ ਵਿੱਚ ਜਨਰਲ ਡਾਇਰ ਨੇ 2000 ਪੰਜਾਬੀ ਭੁੰਨਤਾ ਸੀ। ਕੀ ਕਰਨਾ, ਕਾਹਦੇ ਵਾਸਤੇ ਭੁੰਨਤਾ ਸੀ? ਕਹਿੰਦੇ ਸਾਨੂੰ ਕੱਢਣ ਦੀਆਂ ਸਕੀਮਾਂ ਕਿਉਂ ਬਣਾਉਂਦੇ ਹੋ? ਹੋਇਆ ਸੀ ਨਾ ਜਲਿਆਂਵਾਲੇ ਬਾਗ 'ਚ ਕਾਂਡ, ਅੰਗਰੇਜ਼ਾਂ ਨੂੰ ਕੱਢਣ ਦੀਆਂ ਸਕੀਮਾਂ ਬਣਾਉਣ ਵਾਸਤੇ ਬੈਠੇ ਸੀ ਨਾ ਮੀਟਿੰਗ ਕਰਨ, ਉਹ ਭੁੰਨਤਾ ਸੀ। ਵੀਰੋ ਅੱਜ ਆਪਾਂ ਇੱਥੇ ਸਕੀਮਾਂ ਉਹਨਾਂ ਕੋਲੇ ਪਹੁੰਚਣ ਦੀਆਂ ਬਣਾਉਣ ਵਾਸਤੇ ਇਕੱਠੇ ਹੁੰਦੇ ਵੀ ਕਿਵੇਂ ਪਹੁੰਚੇ ਉਹਨਾਂ 100 ਸਾਲ ਚ ਆ ਮਾਰੇ ਥੱਲੇ ਹੱਦ ਆ ਯਾਰ। ਪਹਿਲਾਂ ਉਹਨਾਂ ਨੂੰ ਕੱਢਣ ਲਈ ਮਰੀ ਗਏ ਯਾਰ, ਹੁਣ ਉਹਨਾਂ ਕੋਲੇ ਪਹੁੰਚਣ ਲਈ ਤੜਫੀ ਜਾਂਦੇ ਆ। ਫਿਰ ਕੀ ਬਦਲ ਗਿਆ? ਗੋਰੇ ਅੰਗਰੇਜ਼ ਗਏ, ਕਾਲੇ ਆ ਗਏ ਆਪਣੇ ਵਾਲੇ, ਚੱਕ ਤੇ ਫੱਟੇ ਇਹਨਾਂ ਨੇ। ਚਲੋ ਜੀ, ਨੀਰਵ modi 40,000 ਕਰੋੜ ਲੈ ਕੇ ਭੱਜ ਗਿਆ, ਵਿਜੇ ਮਾਲੀਆ 10,000 ਕਰੋੜ, ਆਹ ਕਿੰਨੇ ਦਾ ਘਪਲਾ? 1,76,000 ਕਰੋੜ ਦਾ। ਸਾਨੂੰ ਤਾਂ ਜ਼ੀਰੋਆਂ ਵੀ ਨਹੀਂ ਪਤਾ ਕਿੰਨੀਆਂ ਲੱਗਦੀਆਂ ਨੇ ਜਿੰਨੇ ਘਪਲੇ ਕੀਤੇ ਨੇ ਇਹਨਾਂ ਨੇ। ਆਮ ਲੋਕਾਂ ਦੇ ਵੀ ਦਿਮਾਗ ਤਾਂ ਚੱਕ ਤੇ 5-7 ਕਰੋੜ ਦੇ ਘਪਲੇ ਦੀ ਆਪਾਂ ਵੀ ਖਬਰ ਪੜ੍ਹਨੋਂ ਹਟ ਕੇ ਅਖਬਾਰ 'ਚ ਵੀ ਛੱਡ ਪਰੇ, ਇਹ ਤਾਂ ਕੋਈ ਚੋਰ ਹੋਣਾ ਛੋਟਾ ਮੋਟਾ ਯਾਰ, ਵੱਡੀ ਗੱਲ ਕਰ। ਲੁੱਟਿਆ ਕਿਹਨੂੰ ਹੈ? ਆਪਾਂ ਨੂੰ। ਜੇ ਬੈਂਕ ਲੁੱਟ ਕੇ ਲੈ ਕੇ ਨੇ ਤੇ ਇਹ ਨਾ ਸੋਚੋ ਬੈਂਕ ਲੁੱਟੀ ਗਈ, ਆਪਾਂ ਦੀ ਪਊ ਉਹ। ਬੈਂਕਾਂ ਦਾ ਐਨਪੀਏ ਸਾਰਾ ਆਪਣੇ ਤੇ ਪੈਂਦਾ। ਪਾਰਲੀਮੈਂਟ 'ਚ ਕੋਈ ਦਿਨ ਐਸਾ ਨਹੀਂ ਹੋਊਗਾ ਜਿਸ ਦਿਨ ਮੈਂ ਸਰਕਾਰ ਨੂੰ ਪੇਚਾ ਨਹੀਂ ਪਾਉਂਦਾ ਸੀ। ਤੁਹਾਡੇ ਕੋਲ video ਹੋਣਗੀਆਂ, ਤੁਹਾਨੂੰ ਥੋੜਾ ਬਹੁਤ ਮਾਣ ਵੀ ਮਹਿਸੂਸ ਹੁੰਦਾ ਹੋਊ, ਉਹ ਸਾਡੇ ਵਾਲਾ ਪੇਚਾ ਪਾਈ ਬੈਠਾ ਗਵਰਨਮੈਂਟ ਨਾਲ, ਓਏ ਵਧੀਆ ਵਧੀਆ। ਉਹ modi ਵੀ ਉਹਨਾਂ ਨੇ ਕਿਹਾ ਹੋਇਆ ਉੱਥੋਂ, ਅਕਾਲੀਆਂ ਨੂੰ ਵੀ ਕਿਹਾ, ਕਾਂਗਰਸੀਆਂ ਨੂੰ ਵੀ ਕਿਹਾ, ਕਹਿੰਦਾ ਜਿਵੇਂ ਮਰਜ਼ੀ ਕਰੋ, ਰਲ ਲਓ, ਪੈਸੇ ਲੈ ਲਓ, ਪੀਲੀ ਜੀ ਪੱਗ ਵਾਲੇ ਨੂੰ ਭੇਜੋ। ਮੈਨੂੰ ਬਹੁਤ ਦੁਖੀ ਕੀਤਾ ਇਹਨੇ 5 ਸਾਲ, ਕਿਉਂਕਿ ਮੈਂ ਰੋਜ਼ ਪੁੱਛ ਲੈਂਦਾ ਸੀ, ਬਤਾਈਏ modi ਜੀ achhe din ਕਬ ਆਨੇ ਵਾਲੇ ਹੈ। ਉਹਨੂੰ ਜਵਾਬ ਨਹੀਂ ਆਉਂਦਾ ਸੀ, ਪਸੀਨਾ ਆਉਂਦਾ ਸੀ, ਮੁੜਕਾ ਆਉਂਦਾ ਸੀ।
ਕਿਉਂਕਿ ਮੈਨੂੰ ਤੁਸੀਂ ਭੇਜੇ ਹੀ ਇਸ ਕੰਮ ਵਾਸਤੇ ਆ ਬਾਈ। ਬੋਲੂੰਗਾ ਮੈਂ, ਬੋਲਿਆ ਵੀ ਆ। ਸਭ ਤੋਂ ਵੱਧ punjab ਦੇ ਸਭ ਤੋਂ ਵੱਧ ਡਿਬੇਟਾਂ 'ਚ ਹਿੱਸਾ ਲੈਣ ਵਾਲੇ ਐਮਪੀ ਹਾਂ। ਆ ਜਾਓ, ਔਰ ਕੋਈ ਇਹੋ ਜਿਹੀ ਗੱਲ ਹੋਵੇ। ਇਹ ਕਹਿੰਦੇ ਆ ਹੁਣ ਇਹਨਾਂ ਕੋਲ ਬਹਾਨਾ ਕੀ ਆ? Bhagwant Mann ਤਾਂ ਉੱਥੇ ਪਾਰਲੀਮੈਂਟ 'ਚ ਇੱਕ ਚੁਟਕਲੇ ਹੀ ਸੁਣਾਉਂਦਾ ਸੀ। ਮੈਂ ਗੱਲ ਸੁਣ ਲਓ, ਛੋਟੇ ਸਾਹਿਬਜ਼ਾਦਿਆਂ ਨੂੰ ਪਹਿਲੀ ਵਾਰ ਸੰਸਦ ਦੇ ਇਤਿਹਾਸ 'ਚ ਪਹਿਲੀ ਵਾਰ ਹੋ ਰਿਹਾ ਬਾਈ 27, ਮੈਂ ਪੂਰੀ ਕਹਾਣੀ ਸੁਣਾਉਣਾ। 27 ਦਸੰਬਰ ਨੂੰ ਸ਼ਹੀਦੀ ਦਿਵਸ ਹੈ। ਇਸ ਵਾਰ 27 ਦਸੰਬਰ ਨੂੰ ਪਾਰਲੀਮੈਂਟ ਚੱਲ ਰਹੀ ਸੀ। ਮੈਂ 26 ਦਸੰਬਰ ਨੂੰ ਮੈਡਮ ਸਪੀਕਰ ਕੋਲੇ ਗਿਆ ਕਿ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾ ਸ਼ਹੀਦੀ ਦਿਵਸ ਹੈ। ਪੂਰੀ ਦੁਨੀਆ 'ਚ ਨਾ ਪੰਜਾਬੀ ਲੋਕ ਜਿਹੜੇ ਨੇ ਉਹ ਧਰਮਾਂ ਤੋਂ ਵੀ ਉੱਪਰ ਉੱਠ ਕੇ ਇਹ ਹਫ਼ਤਾ ਪੂਰਾ ਸੋਗ ਮਨਾਉਂਦੇ ਨੇ, 21 ਦਸੰਬਰ ਤੋਂ 28 ਦਸੰਬਰ ਤੱਕ। 21 ਦਸੰਬਰ ਨੂੰ ਕਿਲ੍ਹਾ ਛੱਡਣਾ ਪਿਆ ਸੀ ਅਨੰਦਪੁਰ ਸਾਹਿਬ ਵਾਲਾ, 24 ਦਸੰਬਰ ਨੂੰ ਚਮਕੌਰ ਦੀ ਗੜ੍ਹੀ 'ਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, 27 ਨੂੰ ਛੋਟੇ ਸਾਹਿਬਜ਼ਾਦੇ ਦੀਵਾਰਾਂ 'ਚ ਚਿਣਤੇ, 28 ਤਰੀਕ ਨੂੰ ਮਾਤਾ ਗੁਜਰੀ ਜੀ ਦਾ ਸ਼ਹੀਦੀ ਦਿਵਸ। ਇੱਕ ਹਫ਼ਤੇ 'ਚ ਸਾਰਾ ਪਰਿਵਾਰ ਗਿਆ ਗੁਰੂ ਸਾਹਿਬ ਦਾ ਵੀ ਇਹ ਹਫ਼ਤਾ ਅਸੀਂ ਸੋਗ ਸਭਾ ਮਨਾਉਂਦੇ ਹਾਂ। ਕਦੇ ਵੀ ਪਾਰਲੀਮੈਂਟ ਦੇ ਇਤਿਹਾਸ 'ਚ ਨਾ ਉਹਨਾਂ ਨੂੰ ਸ਼ਰਧਾਂਜਲੀ ਨਹੀਂ ਦਿੱਤੀ। ਇਹ ਸ਼ਰਧਾਂਜਲੀ ਦੇ ਕੇ ਆਪਾਂ ਹੀ ਵੱਡੇ ਹੋਵਾਂਗੇ। ਮੈਡਮ, ਮੈਂ ਕਿਹਾ ਉਦੋਂ ਤਾਂ ਪਹਿਲੀ ਬਹੁਤ ਵੱਡੇ ਨੇ, ਉਹਨਾਂ ਨੂੰ ਥੋੜ੍ਹੀ ਫਰਕ ਪਊਗਾ ਕੋਈ, ਉਹਦਾ ਕੁਰਬਾਨੀ ਕਰਕੇ। ਕਹਿੰਦੀ ਜੀ ਦੋ ਪ੍ਰੋਬਲਮਾਂ ਨੇ ਮੈਡਮ ਸਪੀਕਰ ਨੇ ਕਿਹਾ। ਇੱਕ ਤਾਂ ਕਹਿੰਦੀ ਰੌਲਾ ਪੈ ਰਿਹਾ ਬਹੁਤ, ਆਂਧਰਾ ਪ੍ਰਦੇਸ਼ ਵਾਲੇ ਜਿਹੜੇ ਐਮਪੀ ਨੇ ਉਹ ਰੌਲਾ ਪਾ ਰਹੇ ਨੇ, ਉਹ ਪਾਰਲੀਮੈਂਟ ਚੱਲਣ ਨਹੀਂ ਦਿੰਦੇ। ਮੈਨੂੰ 2-3 ਮਿੰਟ ਬਾਅਦ ਪਾਰਲੀਮੈਂਟ ਤੱਕ ਅੱਧੇ ਘੰਟੇ ਵਾਸਤੇ, ਘੰਟੇ ਵਾਸਤੇ ਉਠਾਉਣੀ ਪੈਂਦੀ ਹੈ। ਮੈਂ ਕਿਹਾ ਜੀ ਉਹਨਾਂ ਨੂੰ ਮੈਂ ਮਨਾ ਦੂੰਗਾ, ਤੇ ਮੇਰੀ ਜ਼ਿੰਮੇਵਾਰੀ, ਮੈਂ ਮਨਾ ਦੂੰਗਾ। ਕਹਿੰਦੇ ਠੀਕ ਹੈ। ਦੂਜੇ ਕਹਿੰਦੇ ਹੁਣ ਲੈਟਰ ਲਿਖ ਕੇ ਦੇ ਮੈਨੂੰ। ਫਿਰ ਮੈਂ ਲੈਟਰ ਲਿਖੀ, ਨਾਲ ਹੀ ਭੱਜ ਕੇ ਗਿਆ ਮੈਂ ਕੰਪਿਊਟਰ ਤੇ, ਪਾਰਲੀਮੈਂਟ 'ਚ ਕੰਪਿਊਟਰ ਮਿਲਦੇ ਆ ਐਮਪੀਆਂ ਨੂੰ ਕਿ ਜੇ ਉਹਨਾਂ ਨੂੰ ਕੁਝ ਲਿਖਣਾ ਹੋਵੇ, ਲਿਖ ਕੇ ਮੈਂ ਮੈਡਮ ਸਪੀਕਰ ਦੇ ਦਿੱਤਾ। ਮੈਂ ਅਗਲੇ ਦਿਨ ਸਵੇਰੇ ਹੀ ਆਇਆ 10:30 ਵਜੇ, ਮੈਂ ਆਂਧਰਾ ਪ੍ਰਦੇਸ਼ ਵਾਲਿਆਂ ਨੂੰ ਮਿਲਿਆ, ਚੰਦਰ ਬਾਬੂ ਨਾਇਡੂ ਦੇ ਐਮਪੀ ਜਿਹੜੇ ਟੀਡੀਪੀ ਵਾਲੇ। ਮੈਂ ਕਿਹਾ ਤੁਸੀਂ ਆਪਣਾ ਜਿਹੜਾ ਮੈਂ ਤੁਹਾਡਾ ਸਪੋਰਟ ਕਰਦਾ ਤੁਹਾਡੇ ਰੌਲੇ ਦੀ ਵੀ ਜੋ ਤੁਸੀਂ ਪਾਉਂਦੇ ਹੋ। ਕਹਿੰਦੇ ਹਾਂ ਤੂੰ ਤਾਂ ਸਾਡੇ ਹੱਕ 'ਚ ਬੋਲਿਆ ਸੀ। ਮੈਂ ਕਿਹਾ ਮੇਰੀ ਇੱਕ ਬੇਨਤੀ ਹੈ, ਐਂ ਕਰਕੇ ਅੱਜ ਆਹ ਹੋਣਾ, ਤੁਸੀਂ 2-3 ਮਿੰਟ ਵਾਸਤੇ ਚੁੱਪ ਕਰ ਜਾਓ, ਸ਼ਰਧਾਂਜਲੀ ਦਵਾਉਣੀ ਹੈ, ਪਹਿਲੀ ਵਾਰ ਹੋ ਰਿਹਾ। ਕਹਿੰਦੇ ਕੋਈ ਬਾਤ, ਆਪਨੇ ਕਹਾ ਹਮ ਕਰ ਲਿਆ। ਵੀਰੋ ਮੈਂ ਉਹਨਾਂ ਨੂੰ ਚੁੱਪ ਕਰਾਇਆ। ਮੈਡਮ ਸਪੀਕਰ ਨੇ ਉੱਠ ਕੇ ਸਾਰੀ ਜਿਹੜੀ ਮੈਂ ਕਹਾਣੀ ਦੱਸੀ ਸੀ ਕਿ ਵੱਡੇ ਸਾਹਿਬਜ਼ਾਦੇ ਦੀ ਅੱਖਾਂ 'ਚ ਪਾਣੀ ਆ ਗਿਆ ਜਦੋਂ ਚਿਣੀ ਜਾਂਦੇ ਸੀ, ਤਾਂ ਛੋਟੇ ਸਾਹਿਬਜ਼ਾਦਿਆਂ ਨੇ ਕਿਹਾ ਕਿ ਭਾਈ ਸਾਹਿਬ ਮੌਤ ਦਾ ਡਰ ਹੈ ਤਾਂ ਰੋਂਦੇ ਹੋ। ਤਾਂ ਵੱਡੇ ਸਾਹਿਬਜ਼ਾਦਿਆਂ ਨੇ ਕਿਹਾ ਕਿ ਮੌਤ ਤੋਂ ਨਹੀਂ ਡਰਦਾ ਮੈਂ ਭਾਈ ਸਾਹਿਬ, ਮੈਨੂੰ ਤੁਹਾਡੇ ਕਰਕੇ ਰੋਨਾ ਮੈਂ ਕਿ ਤੁਸੀਂ ਦੁਨੀਆ ਤੇ ਆਏ ਮੇਰੇ ਤੋਂ ਬਾਅਦ ਚੋਂ, ਪਰ ਜਾਓਗੇ ਮੇਰੇ ਨਾਲੋਂ ਪਹਿਲਾਂ, ਕਿਉਂਕਿ ਉਹ ਛੋਟੇ ਸੀ, ਕੱਦ ਛੋਟਾ ਸੀ ਤਾਂ ਗਰਦਨ ਤੱਕ ਕੰਧ ਪਹਿਲਾਂ ਪਹੁੰਚਣੀ ਸੀ। ਇਹ ਕਹਾਣੀ ਵੀ ਮੈਡਮ ਨੇ ਸੁਣਾਈ, ਥੋੜ੍ਹਾ ਜਿਹਾ ਹੋਰ ਐਡ ਕਰਕੇ ਉਹ ਵੱਡਿਆਂ ਨੂੰ ਐਂ ਕਹਿ ਕੇ ਵੀ ਵੱਡੇ ਪਹਿਲਾਂ ਮਰਨਗੇ, ਸ਼ਹੀਦ ਹੋਣਗੇ। ਪਹਿਲੀ ਵਾਰ ਬਈ 27 ਦਸੰਬਰ 2018 ਨੂੰ ਮੈਨੂੰ ਸਕੂਨ ਮਿਲਿਆ ਮੈਨੂੰ ਕਿ ਯਾਰ ਲੋਕਾਂ ਨੇ ਮੈਨੂੰ ਕਿਤੇ ਭੇਜਿਆ ਸੀਗਾ, ਮੈਂ ਆਪਦਾ ਕੰਮ ਕਰ ਰਿਹਾ ਯਾਰ। ਆਪਦੇ ਆਪ ਨਾਲ ਮੈਂ ਗੱਲ ਕੀਤੀ ਕਿ ਹੁਣ ਤੈਨੂੰ Bhagwant Mann ਕੋਈ ਐਂ ਰੋਕ ਨਹੀਂ ਸਕਦਾ ਵੀ ਤੂੰ ਉੱਥੇ ਜਾ ਕੇ ਕੀ ਕੀਤਾ ਸੀ। ਚਲੋ ਮੁੱਦੇ ਤਾਂ ਉਠਾਉਂਦੇ ਰਹਿੰਦੇ ਸਾਰੇ। ਪਹਿਲੀ ਵਾਰ 27 ਦਸੰਬਰ 2018 ਨੂੰ ਸੰਸਦ ਦੇ ਇਤਿਹਾਸ 'ਚ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਪਹਿਲੀ।
ਉਹਦਾ ਇਹ ਮਤਲਬ ਹੈ ਉਹ ਚੀਜ਼ ਰਿਕਾਰਡ ਤੇ ਚਲੀ ਜਾਂਦੀ ਹੈ ਸਾਰੀ ਉਮਰ ਲਈ। ਹੁਣ ਅਗਲੀ 27 ਦਸੰਬਰ ਨੂੰ ਵੀ ਪਾਰਲੀਮੈਂਟ ਵੱਲੋਂ ਸ਼ਰਧਾਂਜਲੀ ਆਟੋਮੈਟਿਕਲੀ ਦਿੱਤੀ ਜਾਇਆ ਕਰੂਗੀ ਹੁਣ ਹਰ 27 ਦਸੰਬਰ। ਉਹ ਮਤਲਬ ਆ ਗਿਆ, ਰਿਕਾਰਡ ਤੇ ਆ ਗਿਆ। ਇਹ ਕੀ ਕਰਦੇ ਰਹੇ ਵੀ ਜਿਹੜੇ ਪੰਥ ਦੇ ਨਾਂ ਤੇ ਰੋਟੀਆਂ ਸੇਕਦੇ ਨੇ? ਮੈਂ 16ਵੀਂ lok sabha ਦਾ ਮੈਂਬਰ ਹਾਂ ਜੀ, ਇਹਦਾ ਮਤਲਬ 15 ਐਮਪੀ ਮੈਥੋਂ ਪਹਿਲਾਂ ਜਿੱਤ ਕੇ ਗਏ ਸੀ। ਇਹਨਾਂ ਚੋਂ ਕਿਸੇ ਨੇ ਕਿਉਂ ਨਹੀਂ ਕੀਤਾ ਵੀ? ਜਦੋਂ ਸ਼ਾਮ ਤੱਕ ਮੀਡੀਆ 'ਚ ਆ ਗਈਆਂ ਖਬਰਾਂ, ਮੈਨੂੰ ਵਧਾਈਆਂ ਮਿਲਣ ਲੱਗ ਗਈਆਂ ਲੋਕਾਂ ਵੱਲੋਂ, ਕਹਿੰਦੇ ਧੰਨਵਾਦ ਵੀਰੇ, ਆਹ ਕੰਮ ਕਰਤਾ ਜਿਹੜਾ ਆਹ ਕਰ ਨਹੀਂ ਸਕੇ। ਉਦੋਂ ਸ਼ਾਮ ਨੂੰ ਅਗਲੇ ਦਿਨ 28 ਤਰੀਕ ਨੂੰ ਢੀਂਡਸਾ ਰਾਜ ਸਭਾ 'ਚ ਫਿਰੇ, ਕਹਿੰਦੇ ਸ਼ਰਧਾਂਜਲੀ ਦੇ ਹੋ ਗਏ, ਕੱਲ੍ਹ ਦੇ ਤਾਂ ਦਿੱਤੀ, ਪਤਾ ਅੱਜ ਨਹੀਂ ਮਿਲ ਰਿਹਾ। ਬੇਇੱਜ਼ਤੀਆਂ ਕਰਾਉਂਦੇ ਫਿਰਦੇ ਆ ਯਾਰ ਉੱਥੇ ਕੌਮ ਦੀਆਂ। ਕੀ ਪਤਾ ਇਹਨਾਂ ਨੂੰ, ਲੈਟਰ ਵੀ ਨਹੀਂ ਲਿਖਣੀ ਆਉਂਦੀ ਇਹਨਾਂ ਨੂੰ। ਸੋ ਇਹ ਕਹਿੰਦੇ ਚੁਟਕਲਾ ਲੱਗਦਾ ਇਹਨਾਂ ਨੂੰ। ਇਹ ਪਹਿਲੀ ਵਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰਾਂ ਨੂੰ 23 ਮਾਰਚ ਨੂੰ ਸ਼ਰਧਾਂਜਲੀ ਦਵਾਈ, ਇਹ ਚੁਟਕਲਾ ਹੈ? ਕੈਂਸਰ ਦੇ ਮਰੀਜ਼ਾਂ ਦੇ ਮੁੱਦੇ ਉਠਾਉਣੇ ਚੁਟਕਲਾ ਹੈ? ਨਰੇਗਾ ਮਨਰੇਗਾ ਦੀਆਂ ਦਿਹਾੜੀਆਂ ਦਵਾਉਣੀਆਂ ਲੋਕਾਂ ਨੂੰ, ਇਹ ਚੁਟਕਲਾ ਹੈ? ਬੇਰੁਜ਼ਗਾਰੀ ਦੀਆਂ ਗੱਲਾਂ ਕਰਨੀ ਚੁਟਕਲਾ ਹੈ? ਈਟੀਟੀ ਟੈਟ ਪਾਸ ਦੀਆਂ ਜਿਹੜੀਆਂ ਡਾਂਗਾਂ ਪੈਂਦੀਆਂ ਉਹਨਾਂ ਬਾਰੇ ਮੁੱਦੇ ਉਠਾ ਕੇ ਸਰਕਾਰ ਤੋਂ ਜਵਾਬ ਲੈਣੇ ਚੁਟਕਲਾ ਹੈ? ਬਹਿਬਲ ਕਲਾਂ ਦੇ ਵਿੱਚ ਜਿਹੜੇ ਦੋ ਮੁੰਡੇ ਸ਼ਹੀਦ ਕੀਤੇ ਸੀ ਗੋਲੀਆਂ ਚਲਾ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੀ ਸੰਗਤ ਤੇ, ਇਹ ਚੁਟਕਲਾ ਉਹਨਾਂ ਲਈ? ਕਹੀ ਜਾਓ ਜੋ ਮਰਜ਼ੀ ਕਹੀ ਜਾਓ। ਕੋਈ ਜਿਹੜਾ ਉੱਠਦਾ Bhagwant Mann ਪਹੁੰਚਿਆ ਹੱਸਦਾ ਯਾਰ। ਚਲੋ ਇੱਕ ਗੱਲ ਤਾਂ ਮੈਨੂੰ ਥੋੜੀ ਜਿਹੀ ਵਧੀਆ ਵੀ ਲੱਗਦੀ ਹੈ, ਤੁਸੀਂ ਵੀ ਖੁਸ਼ ਹੋ ਜਾਇਆ ਕਰੋ। ਇੱਥੇ ਕੈਪਟਨ ਅਮਰਿੰਦਰ ਨੂੰ ਪੱਤਰਕਾਰ ਸਵਾਲ ਪੁੱਛਣ, ਢੀਂਡਸੇ ਨੂੰ, ਭੱਠਲ ਨੂੰ, ਮਲੂਕੇ ਨੂੰ, ਭੂੰਦੜ ਨੂੰ, sukhbir badal ਨੂੰ, ਨੰਨੀ ਸ਼ਾਹ ਨੂੰ, majithia ਨੂੰ, ਜਦੋਂ ਸਵਾਲ ਪੁੱਛਣ ਵੀ ਵੋਟਾਂ ਬਾਰੇ ਕੀ ਤਿਆਰੀ ਹੈ, ਉਹ ਕਹਿੰਦੇ ਹਾਂ ਤਿਆਰੀ ਹੈ, Bhagwant Mann ਹਰਾਉਣਾ ਹੈ। ਮੈਂ ਕਿਹਾ ਇਕੱਲੇ ਸੰਗਰੂਰ 'ਚ ਹੀ ਪੈਣੀ ਉਹਨੇ ਯਾਰ ਐਤਕੀ। ਕਹਿੰਦੇ ਨੇ ਨਾ ਸਾਰੇ ਮੇਰੇ ਮਗਰ ਪਏ ਹੋ। ਕੀ ਗੱਲ ਵੀ ਮੈਂ ਮਾਰਿਆ ਕੀ ਕਰਤਾ ਬਾਈ ਜੀ? ਹੱਥ ਨਾਲ ਤੁਸੀਂ ਦੱਸ ਦਿਓ, 5 ਸਾਲਾਂ 'ਚ ਤੁਹਾਡੇ ਪਿੰਡ ਮੈਂ ਕਿਸੇ ਤੇ ਨਜਾਇਜ਼ ਪਰਚਾ ਕਰਾਇਆ ਹੋਵੇ, ਹੱਥ ਖੜਾ ਕਰਕੇ ਦੱਸ ਵੀ ਹਾਂ ਯਾਰ ਫਲਾਣੇ ਦੇ ਮੁੰਡੇ ਨੂੰ ਤੂੰ ਫਸਾਤਾ ਸੀ ਉਦੋਂ, ਜਾਂ ਕੋਈ ਗਲਤ ਬੰਦਾ ਤੁਸੀਂ ਫੜਾ ਕੇ ਆਏ ਹੋ ਤੇ ਮੈਂ ਉਹਨੂੰ ਛਡਵਾਇਆ ਹੋਵੇ, ਆਪਣੇ ਬੰਦਾ ਛੱਡ ਦੇ, ਜਾਂ ਕਿਸੇ ਧੀ ਪੁੱਤ ਨੂੰ ਚਿੱਟੇ ਤੇ ਲਾਇਆ ਹੋਵੇ। ਬਾਈ ਸਭ ਤੋਂ ਪਹਿਲਾ ਕੰਮ ਮੈਂ ਤੁਹਾਡੇ ਪਿੰਡ ਦਾ ਕੀਤਾ ਸੀ, ਮੈਡੀਕਲ ਦੀਆਂ ਕਲਾਸਾਂ ਸ਼ੁਰੂ ਕਰਾਈਆਂ ਸੀ ਇੱਥੇ। ਤਾਂਹੀਓ ਹੋਣਾ Bhagwant Mann ਵੀ ਕਿਉਂ ਦੱਸੀ ਜਾਂਦਾ ਲੋਕਾਂ ਨੂੰ ਯਾਰ ਵੀ ਕੰਮ ਹੋ ਸਕਦੇ ਨੇ। ਲੋਕਾਂ ਦੀ ਆਵਾਜ਼ ਹਰਾਉਣੀ ਹੈ, ਇਹਦਾ ਮਤਲਬ ਇਮਾਨਦਾਰੀ ਹਰਾਉਣੀ ਹੈ, ਜਿਹੜੇ ਹਿਸਾਬ ਦੇਈ ਜਾਂਦਾ ਮੈਂ ਰੁਪਈਏ ਰੁਪਈਏ ਦਾ ਹਰਾਉਣਾ ਹਰਾਉਣਾ ਇਹਨਾਂ ਦੇ ਕਹਿਣ ਤੇ ਹਰਾਉਂਗੇ। ਉਹ ਮੰਦਬੁੱਧੀ ਉਹਦਾ badal ਦਾ ਮੁੰਡਾ ਕਹਿੰਦਾ ਸੀ ਰਾਜ ਕਰਾਂਗੇ 25 ਸਾਲ, ਹੁਣ 10 ਕੈਂਡੀਡੇਟ ਵੀ ਨਹੀਂ ਲੱਭਦੇ ਉਹਨੂੰ, 10 ਨਹੀਂ ਲੱਭੇ ਹਜੇ, ਹਜੇ 10 ਪੂਰੇ ਨਹੀਂ ਹੋਏ, 3 ਤਾਂ ਬੀਜੇਪੀ ਲੜੂ। ਧੱਕੇ ਨਾਲ ਟਿਕਟਾਂ ਵੰਡੀਆਂ ਨਾ, ਜਥੇਦਾਰ sukhbir badal ਨੂੰ ਦੇਖ ਕੇ ਕੁੰਡੇ ਬੰਦ ਕਰਨ ਲੱਗੇ, ਟਿਕਟ ਨਾ ਸਿੱਟ ਜੇ ਕਿਤੇ ਧੱਕੇ ਨਾਲ। ਇੱਕ ਜਥੇਦਾਰ ਨੇ ਮੈਨੂੰ ਕਿਹਾ, ਕਹਿੰਦਾ ਮੈਂ ਤਾਂ ਥੱਲੇ ਮੇਰੇ ਬੇਲ ਜੀ ਸੀ, ਕਹਿੰਦਾ ਬਾਹਰ ਬੰਦ ਕਰਨ ਵੇਲੇ ਉਹ ਤੇ ਵੀ ਕਹਿੰਦਾ ਆਟਾ ਲਾਤਾ, ਮੈਂ ਤਾਂ ਵੀ ਥੱਲੋਂ ਦੀ ਨਾ ਕਿਤੇ ਸਿੱਟ ਜੇ। ਆਹ ਹਾਲਤ ਹੋਈ ਪਈ ਹੈ ਇਹਦੀ।